ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਅੱਜ ਆਪਾਂ ਮਿੱਟੀ ਦੀ ਸੇਵਾ ਕਰ ਰਹੇ ਹਾਂ ਜੀ ਬੰਨ ਤੇ ਦਾਊਦਪੁਰ। ਜਿਵੇਂ ਤੁਸੀਂ ਦੇਖਿਆ ਹੀ ਆ, ਪਾਣੀ ਵੱਧ ਰਿਹਾ। ਤੇ ਦੋ ਟਰਾਲੇ ਅੱਧ- ਅੱਗੇ ਚਲੇ ਗਏ ਤੇ ਬਾਕੀ ਹੁਣ ਆਪਣੇ ਦੋ ਹੋਰ ਪਿੱਛੇ ਆ।
ਉਹ ਕਿਹੜੇ ਪਿੰਡ ਨੂੰ ਵੱਢ ਲੱਗੀ ਹੋਈ ਆ ਉਹ?
ਦਾਊਦਪੁਰ, ਦਾਊਦਪੁਰ ਤੇ ਬਜੀਦਪੁਰ।
ਫਸੇ ਆ।
ਉਦੋਂ ਰਾਤ ਨੂੰ ਅਸੀਂ ਥੱਲੇ ਨਹੀਂ ਗਏ।
ਉੱਥੇ ਤਾਂ ਰਾਹ ਹੀ ਬਹੁਤ ਖਰਾਬ ਆ ਬਾਈ, ਅਸੀਂ ਮੁੜ ਕੇ ਆਏ ਇੱਕ ਦਿਨ।
ਹਾਂ, ਇੰਨਾ ਖਰਾਬ ਆ ਯਾਰ ਉੱਥੇ ਟਰੈਕਟਰ
ਜਾਂ ਉੱਥੇ ਕਹਿੰਦੇ ਉੱਪਰ ਲਿਆ, ਉੱਪਰ ਚੜ੍ਹਦੀ ਟਰੈਕਟਰ।
ਯਾਰ ਨਾਲੇ ਤਾਜੋਵਾਲ ਵੀ ਕਹਿੰਦੇ, ਤਾਜੋਵਾਲ ਵੀ ਲੱਗੀ ਵੀ ਆ ਬਾੜ
ਟਰੈਕਟਰ ਨਹੀਂ ਕੱਢਿਆ ਟੋਜਨ ਮਾਰਨ
ਨਾ ਨਾ ਨਾ
ਰਾਤ ਨੂੰ।
ਤੇ ਕਿਆ ਫਾਇਦਾ ਫਿਰ?
ਅਗਲੇ ਨੇ ਫਿਰ ਉਹ ਸੜਕ ਸੜਕਾਂ ਤੇ ਜੈਕ ਖਾਲੀ ਕਰਕੇ ਲੰਘ ਗਿਆ ਅਗਲਾ।
ਅਸੀਂ ਤਾਂ ਮੋੜੇ ਲਿਆਏ ਉੱਥੇ।
ਰਾਹਦਾਰ ਦਾ ਸੌ ਟਰਾਲੀ ਭਰੂਗੀ ਨਹੀਂ ਕੱਲ ਆਪਣੇ।
ਹਾਂ, ਆਰਾਮ ਨਾਲ ਇੰਨੇ ਕੁ ਤਾਂ ਯਾਰ।
ਇਹਨਾਂ ਕਹਿੰਦੀ ਵੀ
ਅੱਜ ਤੀਆ, ਮੈਂ ਕਹਿੰਦਾ ਤੀਆ ਯਾਰ।
ਚਾਰ ਟਰਾਲੀ ਗੁਰਦੁਆਰੇ ਕਦੇ ਭਰਾ ਦੇਣ।
ਦੋ ਦਿਨ ਤਾਂ, ਇੱਕ ਦਿਨ ਤਾਂ ਲੋਡਰੇ ਭਰ ਕੇ ਗਿਆ ਬੜਾ।
ਕਹਿ ਰਹੇ ਗੁਰਦੁਆਰੇ ਲੱਗੇ ਚਾਰ ਟਰਾਲੀ ਭਰਾਉਣੀ ਸੌ ਸੁੱਟਦੀ ਗੱਲ ਦੀ।
ਅੱਛਾ।
ਉਹ ਹੈ ਵੀ ਆਪਣੀ ਹੁਣ ਪਰੇ ਦੇਖ ਲਾ, ਉਹਦੇ ਚ ਆ ਗਿਆ ਬੱਲਾ ਚੌਰ ਚ ਏਰੀਆ। ਉਹ ਦੇਖ ਲਾ ਭਾਈ, ਜਮੀ ਨਹੀਂ ਪਟਾਉਂਦੇ ਦਰਿਆ ਚ, ਉਵੇਂ ਝੁੰਡ ਖੜੇ ਆ। ਤਾਂ ਹੀ ਆਪਣਾ ਹੱਥ ਇੱਧਰ ਪਟਾਪੜਾ ਨੀਵਾਂ ਕਰਾਈ ਜਾਂਦੇ।
ਇਹਦਾ ਆਪੇ ਕਰੇ
ਐ ਤਾਂ ਮੁੰਡੇ ਦਾ ਐਕਸਪੀਰੀਅੰਸ ਆ ਯਾਰ।
ਮਾਂ ਕੰਮ ਨਾ ਕਰਾਇਓ, ਅਸੀਂ ਤੁਰੇ ਮਾਂ ਕਰਾਇਓ, ਮਾਂ ਕੰਮ ਨਾ ਕਰਾਇਓ, ਕਹਿੰਦਾ ਤੁਸੀਂ ਹੈਗੇ ਤੇ ਹੈਗੇ। ਅਸੀਂ ਤਾਂ ਬਾਈ ਹੁਣ ਇਹਨਾਂ ਨੇ ਸੁਣਨਾ ਹੀ ਛੱਡਤਾ, ਇਹ ਤਾਂ ਆਪਣਾ ਕੰਮ ਕਰਨਾ। ਮੈਂ ਤੂੰ ਗੱਲੇ ਛੱਡ ਦੇ, ਉਹ ਤਾਂ ਕਹਿੰਦਾ ਭੈਣ ਚੋ ਉਹਦਾ ਕੰਮ ਪਤਾ ਕਿਆ ਵੀ ਆਪਣਾ
ਮੀਂਹ ਆ ਜਾਂਦਾ, ਹਟ ਜਾਂਦਾ, ਆ ਜਾਂਦਾ, ਹਟ ਜਾਂਦਾ, ਕਰੀ ਗਿਆ ਜਾਂਦਾ।
ਉਹ ਕਰਕੇ ਧੁੰਡ ਜਾ ਕੱਢ ਕੇ।
ਵੈਸੇ ਭਾਰੀ ਮੀਂਹ ਦੱਸਿਆ ਹੋਇਆ ਤਾਂ ਕੱਲ੍ਹ ਨੂੰ ਦਾ ਵੀ ਦੱਸਿਆ ਹੋਇਆ ਮੀਂਹ ਤਾਂ।
ਆ ਗਿਆ, ਹਟ ਗਿਆ ਲੱਗਦਾ।
ਲੈ, ਸਾਰਾ ਟਰਾਲਾ ਖਾਲੀ ਕਰਤਾ ਉਹਨੇ। ਹੱਲਾ ਸ਼ੇਰ ਵੀ ਬਹੁਤ ਚੀਜ਼ ਬੜੀ ਚੀਜ਼ ਆ, ਬਹੁਤ ਬੜੀ ਚੀਜ਼ ਹੁੰਦੀ ਆ। ਹੱਲਾ ਪੰਪ ਲਾ ਲਾ ਚਾਹੇ ਹੱਲਾ ਸ਼ੇਰੀ ਲਾ ਲਾ, ਦੋਵਾਂ ਚ ਇੱਕ ਚੀਜ਼ ਜਿਹੜੀ ਮਰਜ਼ੀ ਲਾ ਲਾ। ਹੱਲਾ ਸ਼ੇਰੀ ਵੀ ਮੈਂ ਕਿਹਾ ਬਹੁਤ ਬੜੀ ਚੀਜ਼ ਹੁੰਦੀ ਆ, ਹੱਲਾ ਸ਼ੇਰੀ ਦੇਣੀ। ਸਾਨੂੰ ਵੱਧ ਤਾਂ ਜ਼ੋਰ ਮੇਰਾ ਲੱਗਿਆ ਹੋਇਆ ਹੱਲਾ ਸ਼ੇਰੀ ਦੇਣ ਨੂੰ।
ਬਹੁਤ ਹਿਸਾਬ ਚਾਹੀਦਾ।
ਹੋਰ ਕਿਆ।
ਫਿਰ ਐਵੇਂ ਵੱਧ ਘੱਟ ਕਰ।
ਹਿਸਾਬ ਨਾਲ ਆਪਣਾ ਭੱਜਦਾ ਬੰਦੇ
ਸਹੀ ਗੱਲ ਆ। ਵਾਹ, ਹੋ ਗਿਆ ਵੀ ਟਰਾਲਾ ਖਾਲੀ।
ਇੰਨਾ ਸੱਬਰ ਨੂੰ ਕਿਹਾ ਭਰਨੀ ਆ।
ਨਾ ਨਾ, ਮਾੜੀ ਮੋਟੀ ਰਹਿ ਗਈ, ਕੋਈ ਚੱਕਰ ਨਹੀਂ, ਬਾ ਉਹੀ ਰਹਿ ਗਿਆ ਥੋੜਾ ਜਿਹਾ ਖਾਲੀ।
ਇੱਕ ਕਹਿੰਦਾ ਮੈਨੂੰ ਛੁੱਟੀਆਂ ਲੱਗੀਆਂ, ਇੱਕ ਹੈਰੀ ਨੂੰ ਕਿਹਾ ਕੰਮ ਕਰ ਲੈ, ਕਹਿੰਦਾ ਬਹੁਤਾ ਕਹੂੰਗੇ ਮੈਂ ਚੱਲਿਆ।
ਨਹੀਂ ਨਹੀਂ, ਆਪਣੇ ਨਹੀਂ ਪਾਣੀ ਆਉਂਦਾ।
ਇਹ ਕਦਾਈ ਅੰਦਰ ਵੀ ਟੁੱਟਦੀ ਆ ਉਧਰ ਨੂੰ ਇੱਧਰ ਨੂੰ ਟੁੱਟਦੀ ਤਾਂ ਉਹ ਵੀ ਪਾਣੀ ਨੇ ਲੰਘ ਜਾਣਾ।
ਉਹ ਵੀ ਫਿਰ ਪ੍ਰਧਾਨ ਸਾਹਿਬ ਆ, ਚਾਚਾ ਜੀ।
ਹਾਂਜੀ, ਅਤੇ ਆਪਾਂ ਪੁੱਜ ਗਏ ਸੀਗੇ ਦਾਊਦਪੁਰ ਪਿੰਡ, ਜਿੱਥੇ ਬੰਨ੍ਹ ਨੂੰ ਲਾ ਰਹੇ ਹਾਂ, ਤਕੜਾ ਕਰ ਰਹੇ ਹਾਂ ਨਾ, ਜਿੱਥੇ ਖਾਰ ਜਿਹੀ ਪਈ ਵੀ ਆ। ਅਤੇ ਦੇਖ ਸਕਦੇ ਹੋ ਤੁਸੀਂ ਥੈਲੇ ਕਿੰਨੇ ਲੱਗ ਰਹੇ ਆ ਨਾ, ਅਤੇ ਸੰਗਤ ਦੀ ਮਿਹਨਤ ਆ ਨਾ ਸਾਰੀ, ਤੁਸੀਂ ਚੈੱਕ ਕਰ ਸਕਦੇ ਹੋ। ਅਤੇ ਵੈਸੇ ਵੀ ਮੈਨੂੰ ਲੱਗਦਾ ਪਹਿਲਾਂ ਨਾਲੋਂ ਪਾਣੀ ਥੋੜ੍ਹਾ ਜਿਹਾ ਵੱਧ ਗਿਆ, ਪਹਿਲਾਂ ਥੋੜ੍ਹਾ ਜਿਹਾ ਘੱਟ ਸੀਗਾ ਅਤੇ ਹੁਣ ਜ਼ਿਆਦਾ ਲੱਗ ਰਿਹਾ ਨਾ, ਕਿਉਂਕਿ ਸਪੀਡ ਵੀ ਜ਼ਿਆਦਾ।
ਲਓ ਜੀ, ਮੁੜੇ ਆਪਾਂ ਦੂਏ ਗੇੜੇ ਨੂੰ, ਪਰ ਟਰੈਕਟਰ ਬਹੁਤ ਖੜੇ ਆ। ਮਿੱਟੀ ਦੀ ਸੇਵਾ ਚੱਲ ਰਹੀ ਆ ਪੂਰੀ ਜੋਰਾਂ ਸ਼ੋਰਾਂ ਨਾਲ ਬੰਨ ਪਰ।
ਇਹਨੂੰ ਆ ਰੋਟੀ ਆਪਾਂ ਨੂੰ ਤੋੜਨਾ ਪਹਿਲਾਂ ਤੋੜਨਾ।
ਪਹਿਲੇ ਛੱਡਤਾ ਕਲੱਚ।
ਰੱਖਿਆ ਲੱਗਿਆ।
ਹਾਂਜੀ, ਤੇ ਆਪਾਂ ਲੱਗ ਗਏ ਸੀਗੇ, ਆਪਾਂ ਨੂੰ ਉੱਥੋਂ ਫੋਨ ਆ ਗਿਆ ਸੀਗਾ ਵੀ ਮਿੱਟੀ ਰਹਿਣ ਦਿਓ, ਜਿੰਨੇ ਹੋ ਸਕਦੇ ਆ ਆਪਾਂ ਨੂੰ ਥੈਲੇ ਲੈ ਕੇ ਆਓ ਭਰ ਕੇ, ਹੈ ਨਾ। ਤਾਂ ਕਰਕੇ ਆਪਾਂ ਨੇ ਇੱਧਰ ਆ ਵਿੱਚੇ ਆਪ ਵਿੱਚੇ ਸਾਰੇ, ਹੈ ਨਾ, ਥੈਲੇ ਥੁੱਲੇ ਭਰਨ ਲੱਗ ਗਏ। ਅਤੇ ਆਪਾਂ ਹੁਣ ਫਿਰ ਟਰਾਲੇ ਲੋਡ ਕਰ ਰਹੇ ਹਾਂ ਥੈ ਉਹਦੇ ਥੈਲਿਆਂ ਦੇ ਹੀ, ਹੈ ਨਾ, ਕਿਉਂਕਿ ਉਹ ਕਹਿੰਦੇ ਯਾਰ ਵੀ ਸਾਨੂੰ ਥੈਲੇ ਭਰੇ ਵੀ ਜ਼ਿਆਦਾ ਸੌਖੇ ਰਹਿੰਦੇ ਆ, ਹੈ ਨਾ। ਅਤੇ ਫਿਰ ਉਹੀ ਚੀਜ਼ ਆ, ਆਪਾਂ ਨੂੰ ਜਿਹੜੀ ਚੀਜ਼ ਸੌਖੀ ਰਹੂਗੀ ਤਾਂ ਆਪਾਂ ਫਿਰ ਉਹ ਲੈ ਕੇ ਜਾਈਏ ਤਾਂ ਜ਼ਿਆਦਾ ਬੈਨੀਫਿਟ ਆ, ਹੈ ਨਾ। ਤਾਂ ਕਰਕੇ ਹੁਣ ਆਪਾਂ ਭਰਦੇ ਹਾਂ। ਲਓ ਜੀ, ਅਤੇ ਆਪਾਂ ਨੇ ਭਰਤੇ ਤਿੰਨ ਤਿੰਨ ਚਾਰ ਟਰਾਲੇ ਭਰਤੇ ਆਪਾਂ ਨੇ ਥੈਲਿਆਂ ਦੇ। ਅਤੇ ਇੱਧਰ ਭਰ ਹੁੰਦੇ ਆ ਆਪਣੇ ਜੈਕ ਵਾਲੇ ਟਰਾਲੇ, ਕਿਉਂਕਿ ਫਿਰ ਉਹ ਐਂ ਆ ਨਾ, ਫਿਰ ਜੈਕ ਚੱਕ ਕੇ ਖਾਲੀ ਹੋ ਜਾਂਦੇ ਛੇਤੀ, ਹੈ ਨਾ। ਅਤੇ ਉਹ ਆਪਾਂ ਆਪਣੇ ਕੋਲ ਹੈਗੇ ਤਿੰਨ ਕੁ ਟਰਾਲੇ ਜੈਕ ਵਾਲੇ ਤੇ, ਅਤੇ ਬਾਕੀ ਆਪਾਂ ਨੇ ਫਿਰ ਇਹਦੇ ਵਾਲੇ ਭਰ ਲਏ, ਥੈਲਿਆਂ ਵਾਲੇ ਭਰ ਲਏ ਸਾਰੇ, ਹੈ ਨਾ।
ਲਓ ਜੀ, ਚੱਲੇ ਭਰ ਕੇ ਖੜਾਉਂਦੇ ਆ ਟਰਾਲੇ ਅੱਗਣੇ, ਤੇ ਫਿਰ ਸਵੇਰੇ ਸਾਜਰੀ ਰਵਾਨਗੀ ਕਰ ਦਾਂਗੇ, ਹਨਾ। ਲਓ ਜੀ, ਤੇ ਇੱਕਣ ਹੀ ਭਰ ਕੇ ਖੜਾ ਦਾਂਗੇ ਆਪਾਂ ਨੇ ਹੁਣ, ਹਨਾ। ਸਵੇਰੇ ਸਾਜਰੀ ਜਾ ਆਉਂਗੇ ਤੇ ਨਾਲੇ ਆਪਾਂ ਫਿਰ ਤੁਹਾਨੂੰ ਉੱਧਰ ਦਾ ਦਿਖਾ ਦਾਂਗੇ ਵੀ ਕਿਵੇਂ ਆ, ਪਾਣੀ ਘਟਿਆ ਵਧਿਆ ਕਿੱਦਾਂ, ਹਨਾ, ਕੀ ਪ੍ਰੋਸੈਸ ਆ ਵੀ, ਹਨਾ, ਜੋ ਵੀ ਹੋਊਗਾ ਫਿਰ ਦਿਖਾ ਦਾਂਗੇ ਤੁਹਾਨੂੰ। ਚਲੋ ਇਸੇ ਤਰ੍ਹਾਂ ਕਰਦੇ ਆਪਾਂ ਬਲੌਗ the and, ਤੇ ਮਿਲਦੇ ਆ ਫਿਰ ਆਪਾਂ ਨੈਕਸਟ ਬਲੌਗ 'ਚ ਨਾ। ਕੱਲ੍ਹ ਨੂੰ ਦਿਖਾਉਂਦੇ ਆ ਤੁਹਾਨੂੰ ਉੱਧਰ ਵਾਲਾ।